कल जी कल दोपहर ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਨਾਲ ਕਲੋਨੀ ਥਾਣੇ ਦੇ ਅੰਤਰਗਤ ਇੱਕ ਠੰਡੀ ਸੜਕ ਦੇ ਏਰੀਆ 'ਚ ਇੱਕ ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ ਨਿ 23 ਸਾਲ ਦੀ ਜਿਹੜੀ ਲੜਕੀ ਦੀ ਲਾਸ਼ ਮਿਲੀ ਸੀਗੀ ਵੀਰੀ ਬਰੂਟਲੀ ਇੰਜਰਡ ਸੋ ਉਸ ਟਾਈਮ ਇਮੀਡੀਏਟਲੀ ਐਸ ਐਚਓ ਕਨਾਲ ਐਸ ਪੀ ਸਿਟੀ ਐਸ ਪੀ ਡੀ ਡੀ ਐਸ ਪੀ ਸਿਟੀ 1 ਅਮਰਿਤਪਾਲ ਪਾਟੀ ਔਰ ਸਾਡੇ ਇਨਚਾਰਜ CIA 2 ਕਰਨ ਇਹ ਸਾਰੇ ਮੌਕੇ ਤੇ ਗਏ ਸੀਗੇ ਔਰ ਪ੍ਰੀਲੀਮినਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੰਦ ਹੈਗਾ ਸਾਹਿਲ ਉਰਫ ਰੌਣਕ ਔਰ ਜਿਹੜੀ ਲੜਕੀ ਦੀ ਮਦਰ ਹੈ ਉਹ ਉੱਥੇ ਮਿਲੇ ਸੀਗੇ ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ ਅੰਡਰ ਦ ਸੈਕਸ਼ਨ ਆਫ 103 ਬੀ ਐਨਐਸ ਅਗੇਂਸਟ ਅਨ ਆਈਡੈਂਟੀਫਾਈਡ ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ ਚ ਔਰ ਉਸ ਟਾਈਮ ਕਿਉਂਕਿ देयर वाज ਨੋ ਇਟ ਵਾਸ ਅ ਬਲਾਈਂਡ ਮਰਡਰ ਕੋਈ ਸਪੈਸਿਫਿਕ ਪਤਾ ਨਹੀਂ ਸੀਗਾ ਕਿ ਕਹਨੇ ਕੀਤਾ ਬਟ ਜਿਹੜਾ ਉਹਦਾ ਹਸਬੰਡ ਹੈ ਉਹ ਤੁਸੀਂ ਆਈ ਥਿੰਕ ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ ਉਹ ਐਲਰਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ ਬਟ ਸਿンス ਇਟ ਵਾਸ ਅ ਬਲਾਈਂਡ ਮਰਡਰ ਅਸੀਂ ਹਰ ਐਂਗਲ ਤੋਂ ਇਸ ਇਸ ਮਰਡਰ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਅੰਡ ਵਿਦਿਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ ਉਹਨੇ ਇਸ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ ਉਰਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ ਇਹਨੂੰ ਅਰੈਸਟ ਕਰ ਲਿਆ ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪਿਛਕਿਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ 2022 ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ ਜੋ ਇਹਨੇ ਇਨੀਸ਼ੀਅਲ ਪੁਛਕੇ ਚ ਦੱਸਿਆ ਹੈ ਪਹਿਲਾਂ ਗੁਰਜੀਤਾਨਾ ਨਾਂ ਦਾ ਲੜਕਾ ਹੈ ਜਿਹੜਾ ਪਹਿਲਾਂ ਇਹਦਾ ਹੀ ਦੋਸ ਸੀਗਾ ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸ-ਬਾਜ਼ੀ ਵੀ ਰਹਿੰਦੀ ਸੀਗੀ ਉਹਨੂੰ ਰੋਕਦਾ ਸੀਗਾ ਬਟ ਇਨਾਂ ਦੇ ਤਣਾਅ ਵਧਦੇ ਗਏ ਤੇ 27 ਤਰੀਕ ਨੂੰ ਇਹ ਜਿਹੜਾ ਦੋਸ਼ੀ ਹੈ ਸਾਹਿਲ ਇਹ ਦੱਸਦਾ ਕਿ ਲੜਕੀ ਜਿਹੜੀ ਰਿਤਿਕਾ ਸੀਗੀ ਉਹ ਕਿਸੇ ਕਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ ਔਰ ਇਹਨੇ ਉਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ ਬਿਕੋਜ਼ ਇਹਨੂੰ ਸ਼ੱਕ ਆਫੀ ਕਰਦਾ ਸੀ ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ ਅਰਾਊਂਡ ਮਿਡਲ ਆਫ ਦਿ ਡੇ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ ਸੋ ਉਸ ਟਾਈਮ ਵੀ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ देर ਲੜਕੀ ਨੇ ਆਪਣਾ ਫੋਨ ਵੀ ਆਫ ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਆਨ ਕੀਤਾ ਤੇ ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਨਾਲ ਕਲੋਨੀ ਥਾਣੇ ਦੇ ਏਰੀਆ 'ਚ ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ਼ ਪੈਦਾ ਹੋ ਚੁੱਕਾ ਸੀ ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਧੇਰ ਬਹਿਸਬਾਜ਼ੀ ਹੋਈ ਹਸਬੰਡ ਵਾਈਫ ਦੀ ਥੈਨ ਇਵੈਨਚੁਅਲੀ ਇਹ ਉਹਨੂੰ ਕਹਿਣ ਲੱਗਿਆ ਕਿ ਚਲ ਤੈਨੂੰ ਮੈਂ ਲੈ ਕੇ ਚਲਦਾ ਆਪਣੀ ਬਾਈਕ ਤੇ ਜਿਹੜੀ ਉਹਦੀ ਆਪਣੀ ਸਪਲੈਂਡਰ ਬਾਈਕ ਹੈ ਤੇ ਉਨੀ ਦੇਰ ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ ਇਹਦੇ ਕੋਲ ਆਲਰੇਡੀ ਇੱਕ ਤੇਜ਼ਦਾਰ ਹਥਿਆਰ ਸੀ ਚਾਕੂ ਸੀਗਾ ਇਹਨੇ ਪਹਿਲਾਂ ਆਪਣੀ ਵਾਈਫ ਨੂੰ ਜਿਹੜੀ ਨੈਕ ਦੀ ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ ਬੈਕ ਦਾ ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ ਫਿਰ ਜਦੋਂ ਰਿਤਿਕਾ गिर ਗਈ ਤਾਂ ਫਿਰ ਇਹਨੇ ਫਰੰਟ ਸਾਈਡ ਆਫ ਦਿ neck ਤੇ ਲਗਾਤਾਰ ਉਹਨੂੰ ਵਾਰ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ ਐਂਡ ਆਫਟਰ ਦੈਟ ਇਨੇ ਸੀਨ ਕ੍ਰੀਏਟ ਕਰਨ ਲਈ ਅਗਲੇ ਦਿਨ ਤੱਕ ਇਹ ਹੀ ਸ਼ੋ ਕੀਤਾ ਪਹਿਲਾਂ ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾ ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬੋਏਫ੍ਰੈਂਡ ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ ਔਰ ਪੁਲਿਸ ਨੂੰ ਵੀ ਨਾ ਨਹੀਂ ਕੀਤਾ ਤੇ ਅਗਲੇ ਦਿਨ ਵੀ ਇਹ ਲੱਭਦੇ ਰਹੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ ਉਹ ਮਿਸਿੰਗ ਹੈ ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵਿਡੈਂਸ ਔਰ ਇਹਦੇ ਫੋਨਸ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਆਧਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਇਸ ਜੁਰਮ ਨੂੰ ਕਬੂਲ ਕੀਤਾ ਔਰ ਇਸ ਕੇਸ ਤੇ ਇੰਟਰਸਟਿੰਗ ਇਹ ਹੈ ਕਿ ਸਾਨੂੰ ਜਦੋਂ ਅਸੀਂ ਜਿਹੜਾ ਦੋਸ਼ੀ ਹੈ ਸਾਹਿਲ ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਥਰੂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤੇ ਉਹ ਤੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਤੋਂ ਹੋ ਸਕਦਾ ਹੈ ਸੋ ਇਸ ਤਰ੍ਹਾਂ ਦੀ ਸਰਚਸ ਵੀ ਮਾਰ ਰਿਆ ਸੀ ਸੋ ਦੈਟ ਵਾਸ ਆਲਸੋ ਏਨ ਇੰਪੋਰਟੈਂਟ ਲੀਡ ਜੋ ਸਾਨੂੰ ਇਸ ਕੇਸ ਚ ਹੈਲਪ ਕੀਤਾ ਟ੍ਰੇਸ ਕਰਨ ਚ